बाबा साहब के सम्मान में हम सब हैं मैदान में। जब तक सूरज चांद रहेगा, बाबा साहब का नाम रहेगा। जब तक सूरज चांद रहेगा।
ਡਾਕਟਰ ਬਾਬਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਪਿੰਡ ਨੰਗਲ ਦੇ ਗੇਟ ਤੋਂ ਸ਼ਹਿਰ ਫਿਲੌਰ ਦੇ ਅੰਬੇਦਕਰ ਚੌਂਕ ਤੱਕ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਮੌਕੇ ਤੇ ਪਹੁੰਚੇ ਸਾਬਕਾ ਮੰਤਰੀ ਸਰਵਣ ਬੀਏ ਫਿਲੌਰ ਅਤੇ ਪ੍ਰਧਾਨ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਰਾਜਾ ਸੰਧੂ, ਜਨਰਲ ਸੈਕਟਰੀ ਤਾਰਾ ਚੰਦ ਜੱਖੂ ਅਤੇ ਅੰਮ੍ਰਿਤ ਭੋਸਲੇ ਤੇ ਹੋਰ ਸੀਨੀਅਰ ਆਗੂ ਵੀ ਸ਼ਾਮਲ ਸਨ। ਅਤੇ ਜ਼ਿਕਰਯੋਗ ਗੱਲ ਇਹ ਹੈ ਕਿ ਜਦੋਂ ਤਾਰਾ ਚੰਦ ਜੱਖੂ ਅਤੇ ਅੰਮ੍ਰਿਤ ਭੋਸਲੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ, ਪ੍ਰਸ਼ਾਸਨ ਨੂੰ ਦੱਸਦੇ ਹਾਂ ਕਿ ਸਿੱਖ ਅਤੇ ਹਿੰਦੂ ਸਾਰਾ ਭਾਈਚਾਰਾ ਇਕੱਠਾ ਹੈ। ਜੋ ਵੀ ਸ਼ਰਾਰਤੀ ਅਨਸਰਾਂ ਦਾ ਮਕਸਦ ਹੈ, ਉਹ ਕਦੇ ਵੀ ਪੂਰਾ ਨਹੀਂ ਹੋਣ ਦੇਵਾਂਗੇ ਅਤੇ ਬਾਬਾ ਸਾਹਿਬ ਜੀ ਵੱਲੋਂ ਭਾਰਤ ਦੇ ਸੰਵਿਧਾਨ ਦੀ ਰਚਨਾ ਕੀਤੀ ਗਈ ਹੈ ਅਤੇ ਹਰ ਇੱਕ ਧਰਮ ਦੇ ਲੋਕਾਂ ਨੂੰ ਸੰਵਿਧਾਨ ਦੇ ਬਰਾਬਰ ਹੱਕ ਦਿੱਤੇ ਹਨ। ਜੇਕਰ ਬਾਬਾ ਸਾਹਿਬ ਜੀ ਦਾ ਨਿਰਾਦਰ ਹੁੰਦਾ ਹੈ ਤਾਂ ਦੇਸ਼ ਦੇ ਸੰਵਿਧਾਨ ਦਾ ਨਿਰਾਦਰ ਹੁੰਦਾ ਹੈ ਅਤੇ ਪੂਰੇ ਸਮਾਜ ਦਾ ਨਿਰਾਦਰ ਹੁੰਦਾ ਹੈ। ਅਸੀਂ ਆਪਣੇ ਵੀ ਭਾਈਚਾਰੇ ਨੂੰ ਬੋਲਦੇ ਹਾਂ ਕਿ ਕੋਈ ਵੀ ਗਲਤ ਅਫਵਾਹ ਵਿੱਚ ਨਹੀਂ ਫਸਣਾ ਅਤੇ ਕੋਈ ਗਲਤ ਜਾਣਕਾਰੀ ਮਿਲਦੀ ਹੈ ਤਾਂ ਸਾਡੇ ਨਾਲ ਪਹਿਲਾਂ ਸੰਪਰਕ ਕਰਨਾ ਅਤੇ 2 ਤਰੀਕ ਨੂੰ ਜੋ FIR ਦਿੱਤੀ ਸੀ, ਉਸ ਤਹਿਤ ਜੇਕਰ ਕੋਈ ਗ੍ਰਿਫਤਾਰੀ ਨਹੀਂ ਹੋਈ ਤਾਂ ਇੱਕ ਹਫ਼ਤੇ ਦਾ ਟਾਈਮ ਦੇ ਕੇ 9 ਤਰੀਕ ਤੋਂ ਬਾਅਦ ਇਕੱਠੇ ਹੋ ਕੇ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਸਭਾ ਦੇ ਪ੍ਰਧਾਨ ਜੀ ਸ੍ਰੀ ਰਾਜਕੁਮਾਰ ਸੰਧੂ ਤੇ ਬਾਕੀ ਸਭਾਵਾਂ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਆ। ਸਾਡਾ ਜਿਹੜਾ ਮੇਨ ਮਕਸਦ ਸੀ ਅੱਜ ਦੇ ਜਿਹੜੇ ਰੋਸ ਮੁਜ਼ਾਹਰੇ ਦਾ, ਇੱਕ ਤਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਸੀ ਕਿ ਜਿਹੜੀ ਸਾਡੀ ਕੌਮ ਆ, ਉਹ ਇਕੱਠੀ ਆ ਤੇ ਸਾਰੀ ਕੌਮ ਨਹੀਂ, ਜਿਹੜਾ ਸਾਡਾ ਸਾਰਾ ਭਾਈਚਾਰਾ, ਸਿੱਖ ਭਾਈਚਾਰਾ ਆ, ਹਿੰਦੂ ਭਾਈਚਾਰਾ ਸਾਡੇ ਨਾਲ ਆ। ਤੇ ਦੂਜੇ ਪਾਸੇ ਜੋ ਵੀ ਸ਼ਰਾਰਤੀ ਅਨਸਰਾਂ ਦੇ ਜਿਹੜੀ ਮਤਲਬ ਮਕਸਦ ਆ, ਅਸੀਂ ਉਹਨੂੰ ਪੂਰਾ ਨਹੀਂ ਹੋਣ ਦੇਵਾਂਗੇ। ਤੇ ਅਸੀਂ ਆਪਣੇ ਭਾਈਚਾਰੇ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਿਸੇ ਵੀ ਗਲਤ ਅਫਵਾਹ ਵਿੱਚ ਨਹੀਂ ਤੁਸੀਂ ਆਉਣਾ ਹੈਗਾ, ਪਹਿਲਾਂ ਸਾਡੇ ਨਾਲ ਸੰਪਰਕ ਕਰਨਾ ਹੈ। ਤੇ ਜੋ ਅਗਲੀ ਰਣਨੀਤੀ ਆ, ਅਸੀਂ 2 ਤਰੀਕ ਨੂੰ ਜਿਹੜੀ FIR ਹੋਈ ਸੀਗੀ, 2 ਤੋਂ ਲੈ ਕੇ ਅਸੀਂ ਇੱਕ ਹਫ਼ਤਾ ਦਿੱਤਾ 9 ਤਰੀਕ ਤੱਕ।
ਅਗਲੀ ਕੀ ਰਣਨੀਤੀ ਹੈ?
9 ਤਰੀਕ ਤੱਕ ਅਗਰ ਕੋਈ ਗ੍ਰਿਫਤਾਰੀ ਨਹੀਂ ਹੋਈ ਤਾਂ ਫਿਰ ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਆਪਾਂ ਫਿਰ ਅਗਲਾ ਪ੍ਰੋਗਰਾਮ ਲਿਖਾਂਗੇ।
ਜਿਹੜਾ 2 ਤਰੀਕ ਨੂੰ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦਾ ਨਿਰਾਦਰ ਹੋਇਆ, ਉਹਦੇ ਰੋਸ ਵਜੋਂ ਅੱਜ ਸਮੁੱਚੀਆਂ ਅੰਬੇਡਕਰਾਈਟ ਤੇ ਸ਼੍ਰੀ ਰਵਿਦਾਸ ਨੇਵਾ ਲਾਵਾ ਸੰਗਤਾਂ ਨੇ ਇਕੱਠੇ ਹੋ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਜਿਹੜਾ ਦੋਸ਼ੀ ਆ, ਉਹਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਔਰ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਉਹਨੂੰ ਦੇਸ਼ ਵਿੱਚ ਲਿਆ ਕੇ ਉਹਨੂੰ ਸਜ਼ਾ ਦੇਣ ਦਾ ਪ੍ਰਬੰਧ ਕੀਤਾ ਜਾਵੇ। ਔਰ ਅਸੀਂ ਅੱਜ ਦੇ ਮੌਕੇ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਅਗਲੇ 2-3 ਦਿਨਾਂ ਦੇ ਵਿੱਚ ਜਿਹੜਾ ਆ ਉਹ ਦੋਸ਼ੀ ਗ੍ਰਿਫਤਾਰ ਨਾ ਹੋਇਆ ਤਾਂ ਸਾਨੂੰ ਪੰਜਾਬ ਦੇ ਲੈਵਲ ਤੇ ਜਿਹੜਾ ਐਜੀਟੇਸ਼ਨ ਸ਼ੁਰੂ ਕਰਨੀ ਪਊਗੀ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਸ ਦੇਸ਼ ਦੇ ਅੰਦਰ ਭਾਰਤ ਦੇ ਸੰਵਿਧਾਨ ਦੀ ਰਚਨਾ ਕਰਕੇ ਹਰ ਵਰਗ ਦੇ ਲੋਕਾਂ ਨੂੰ, ਹਰ ਧਰਮ ਦੇ ਲੋਕਾਂ ਨੂੰ ਬਰਾਬਰ ਦੇ ਹੱਕ ਦਿੱਤੇ ਆ। ਜੇ ਉਹਨਾਂ ਦਾ ਨਿਰਾਦਰ ਹੁੰਦਾ ਤਾਂ ਇਹਦਾ ਮਤਲਬ ਹੈ ਦੇਸ਼ ਦੇ ਸੰਵਿਧਾਨ ਦਾ ਨਿਰਾਦਰ ਹੁੰਦਾ ਔਰ ਪੂਰੇ ਸਮਾਜ ਦਾ, ਪੂਰੇ ਦੇਸ਼ ਦੇ ਲੋਕਾਂ ਦਾ ਨਿਰਾਦਰ ਹੁੰਦਾ।